ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਸਾਡੀ ਪੰਜਾਬ ਸਰਕਾਰ ਨੂੰ ਤੇ ਜਿਨ੍ਹਾਂ ਨੇ ਅੱਗੇ ਰਾਜ ਕਰਨਾ ਹੈ, ਕਿਉਂਕਿ ਰਾਜ ਬਦਲਦਾ ਰਹਿੰਦਾ ਹੈ, ਇਹ ਤਾਂ ਹੈ ਨਹੀਂ ਵੀ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਭਲਕੇ ਸੱਤਾ ਬਦਲ ਵੀ ਸਕਦੀ ਹੈ। ਪਰ ਅਸੀਂ ਸਾਰੇ ਹੁਕਮਰਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਕਰਜ਼ਾ ਚੱਕ ਚੱਕ ਕੇ ਲੋਕਾਂ ਨੂੰ ਸਕੀਮਾਂ ਨਾ ਦਿਆ ਕਰੋ। ਕਰਜ਼ਾ ਚੱਕ ਕੇ ਤੁਸੀਂ ਲੋਕਾਂ ਨੂੰ ਸਕੀਮਾਂ ਦੇ ਦਿੰਦੇ ਆ, ਪੰਜਾਬ ਦੇ ਸਿਰ ਕਰਜ਼ਾ ਚੜ੍ਹ ਜਾਂਦਾ ਹੈ। ਅਸੀਂ ਅੱਜ ਬੜੀ ਡਿਟੇਲ ਦੇ ਵਿੱਚ ਸਮਝਾਵਾਂਗੇ ਵੀ ਲੋਕਾਂ ਨੂੰ ਤਾਂ ਪੂਰਾ ਪੰਜਾਬ ਗਹਿਣੇ ਕਰਕੇ ਜਾਂ ਬੈ ਕਰਕੇ ਸਕੀਮਾਂ ਦੇ ਦਿਓ, ਇਹਨਾਂ ਕੋਈ ਫਿਕਰ ਨਹੀਂ ਪੰਜਾਬ ਦਾ। ਅਸੀਂ ਪਿਛਲੇ ਲੰਮੇ ਸਮੇਂ ਦੇ ਵਿੱਚ ਕੀ ਵੇਖਿਆ ਕਿ ਪਿੰਡਾਂ ਦੇ ਵਿੱਚ ਫਲੱਸਾਂ ਬਣੀਆਂ। ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਦੇ ਵਿੱਚ ਦਸ ਸਾਲ ਉਹਨਾਂ ਨੇ ਰਾਜ ਕੀਤਾ, ਉਹਨਾਂ ਦੇ ਰਾਜ ਦੇ ਵਿੱਚ ਫਲੱਸਾਂ ਬਣੀਆਂ ਤਾਂ ਆਰਜੀ ਜੀਆਂ ਬਣੀਆਂ, ਟੋਏ ਜੇ ਰੱਖ ਕੇ ਬਣਾਤੀਆਂ, ਛੱਤਾਂ ਜੀਆਂ ਪਾਤੀਆਂ, ਸੈਲਫਾਂ ਜੀਆਂ ਉੱਤੇ ਰੱਖਤੀਆਂ ਤੇ ਲੋਕਾਂ ਨੇ ਉਹ ਪੱਟ ਲਈਆਂ। ਜਾਣੀ ਕਿ ਕੋਈ ਲੋਕਾਂ ਨੂੰ ਮਤਲਬ ਫਿਕਰ ਨਹੀਂ ਕਿ ਸਾਡੇ ਸਰਕਾਰ ਨੇ ਪੈਸਾ ਲਾਇਆ ਹੈ, ਅਸੀਂ ਇਹਨੂੰ ਸਾਂਭ ਕੇ ਰੱਖੀਏ, ਤੇ ਜਾਣੀ ਕਿ ਲੋਕਾਂ ਨੇ ਪੱਟ ਲਈਆਂ। ਉਦੋਂ ਬਾਅਦ ਫੇਰ ਸਕੀਮ ਆਈ, ਅਖੇ ਜੀ ਪੰਦਰਾਂ ਪੰਦਰਾਂ ਹਜ਼ਾਰ ਆਇਆ, ਹੁਣ ਫੇਰ ਬਣਾਉਣੀਆਂ। ਪਹਿਲਾਂ ਵਾਲੀਆਂ ਪੱਟ ਕੇ ਲੋਕਾਂ ਨੇ ਡਬਲ ਬਣਾ ਲਈਆਂ ਸੀ। ਜਾਣੀ ਕਿ ਕੋਈ ਪੰਜਾਬ ਦੇ ਲੋਕਾਂ ਨੂੰ ਫਿਕਰ ਨਹੀਂ ਵੀ ਸਾਨੂੰ ਸਰਕਾਰ ਕਰਜ਼ਾ ਚੱਕ ਕੇ ਸਕੀਮਾਂ ਦਿੰਦੀ ਹੈ। ਜਾਣੀ ਕਿ ਮੁੜ ਕੇ ਕੀ ਹੁੰਦਾ ਹੈ? ਮੁੜ ਕੇ ਇਹ ਹੁੰਦਾ ਕਿ ਸਰਕਾਰ ਨੇ ਕਰਜ਼ਾ ਪੰਜਾਬ ਦੇ ਸਿਰ ਚੜ੍ਹਾਤਾ। ਕਰਜ਼ਾ ਲੋਕਾਂ ਦੀ ਖਾਤਰ ਚੜ੍ਹਦਾ ਹੈ। ਜੇ ਮੰਨ ਕੇ ਚੱਲੋ ਕੋਈ ਆਦਮੀ ਕਰਜ਼ਾ ਚੱਕ ਕੇ ਮਤਲਬ ਵੀ ਕੋਈ ਕੰਮ ਕਰਦਾ ਹੈ ਤਾਂ ਉਹਦੀ ਕੋਲੋਂ ਵਾਲੀ ਪ੍ਰਾਪਰਟੀ ਵੀ ਚਲੀ ਜਾਂਦੀ ਹੈ। ਜਾਣੀ ਕਿ ਦਿਨ ਦਾ ਦਿਨ ਜਿਹੜਾ ਪੰਜਾਬ ਦੇ ਸਿਰ ਕਰਜ਼ਾ ਚੜ੍ਹਦਾ ਨਾ, ਇਹ ਕਰਜ਼ਾ ਲੋਕੀ ਸਰਕਾਰਾਂ ਦੀਆਂ ਦਿੱਤੀਆਂ ਹੋਈਆਂ ਗਰਾਂਟਾਂ ਦੀ ਦੁਰਵਰਤੋਂ ਕਰਦੇ ਆ। ਤਾਂ ਅਸੀਂ ਬੜੇ ਲੰਮੇ ਸਮੇਂ ਤੋਂ ਇਹ ਲੋਕਾਂ ਨੂੰ ਕਹਿੰਦੇ ਵੀ ਆ ਰਹੇ ਹਾਂ ਵੀ ਯਾਰ, ਜਿਹੜੀ ਵੀ ਕੋਈ ਚੀਜ਼ ਤੁਹਾਨੂੰ ਸਰਕਾਰ ਦੇ ਦਿੰਦੀ ਹੈ, ਇਹਦੀ ਸੰਭਾਲ ਰੱਖਿਆ ਕਰੋ, ਇਹਨੂੰ ਬਰਬਾਦ ਨਾ ਕਰੋ। ਪਰ ਅਸੀਂ ਤੁਹਾਨੂੰ ਆਪਣੀ ਹਕੀਕਤ ਦੱਸਦੇ ਹਾਂ, ਸਬੂਤ ਦੱਸਦੇ ਹਾਂ ਕਿ ਅਸੀਂ ਆ ਆ ਸਾਲ ਦੇ ਵਿੱਚ ਅਸੀਂ ਆਪ ਦੇ ਪੈਸੇ ਲਾ ਕੇ ਆਪ ਬਣਾਈ ਹੈ। ਆਹ ਵੇਖ ਸਕਦੇ ਹੋ ਤੁਸੀਂ, ਇਹਦੇ ਤੇ ਘੱਟੋ ਘੱਟ ਅਸੀਂ ਇੱਕ ਫਲੱਸ ਬਣਾਈ ਹੈ, ਥੜਾ ਬਣਾਇਆ ਹੈ ਤੇ ਅਸੀਂ ਆਪ ਬਣਾਈ ਹੈ। ਜਾਣੀ ਕਿ ਅਸੀਂ ਇਹਦੇ ਉੱਤੇ ਚਾਲੀ ਹਜ਼ਾਰ ਰੁਪਇਆ ਲਾਇਆ ਆਪ ਦੇ ਕੋਲੋਂ। ਤੇ ਲੋਕੀ ਸਰਕਾਰ ਤੋਂ ਗਰਾਂਟਾਂ ਲੈ ਲੈਂਦੇ ਐ, ਬਰਬਾਦ ਕਰ ਦਿੰਦੇ ਐ, ਲੈ ਲੈਂਦੇ ਐ, ਬਰਬਾਦ ਕਰ ਦਿੰਦੇ ਐ। ਜਿੰਨੀਆਂ ਤੁਸੀਂ ਇਹਨਾਂ ਨੂੰ ਸਕੀਮਾਂ ਦੇਈ ਜਾਓਗੇ, ਓਨਾ ਹੀ ਲੋਕ ਢੀਠ ਹੁੰਦੇ ਜਾਣਗੇ। ਜਾਣੀ ਕਿ ਸਰਕਾਰੀ ਗਰਾਂਟਾਂ ਦੀ ਚਾਹੇ ਉਹ ਗਲੀ ਬਣਦੀ ਹੈ, ਚਾਹੇ ਕੋਈ ਵੀ ਵਿਕਾਸ ਹੁੰਦਾ ਹੈ, ਉਹਦੀ ਲੋਕ ਸੰਭਾਲ ਨਹੀਂ ਕਰਦੇ। ਹੁਣ ਸੜਕਾਂ ਬਣ ਜਾਂਦੀਆਂ, ਲੋਕ ਪਾਣੀ ਸਿੱਟ ਕੇ ਤੋੜ ਦਿੰਦੇ ਆ। ਹੁਣ ਅਸੀਂ ਆਪਦੇ ਜੇਬ ਦੇ ਵਿੱਚੋਂ ਪੈਸੇ ਲਾਏ ਇਹਦੇ ਤੇ, ਅਸੀਂ ਸੰਭਾਲ ਵੀ ਰੱਖਾਂਗੇ। ਵਧੀਆ ਵਧੀਆ ਚੀਜ਼ ਬਣਾਈ ਆ ਅਸੀਂ। ਜਿੰਨਾ ਚਿਰ ਬੰਦੇ ਦੀ ਪਰਾਨੀ ਚੱਲਦੀ ਹੈ, ਜਿੰਨਾ ਚਿਰ ਬੰਦਾ ਕੰਮ ਕਰਦਾ ਹੈ, ਓਨਾ ਚਿਰ ਤਾਂ ਕੰਮ ਕਰਕੇ ਮਤਲਬ ਵੀ ਸਰਕਾਰਾਂ ਬੰਨੀ ਝਾਕ ਨਾ ਰੱਖੇ। ਤੁਹਾਨੂੰ ਵੋਟਾਂ ਦੀ ਲੋੜ ਆ ਵੀ ਆਪਾਂ ਤਾਂ ਵੋਟਾਂ ਲੈਣੀਆਂ, ਆਉਣ ਵਾਲੀ ਕੁਰਸੀ ਲੈਣੀ ਹੈ, ਚਾਹੇ ਪੰਜਾਬ ਸਾਰਾ ਗਹਿਣੇ ਹੋ ਜੇ, ਚਾਹੇ ਪੰਜਾਬ ਦੇ ਵਿੱਚ ਜਿੰਨਾ ਮਰਜ਼ੀ ਕਰਜ਼ਾ ਚੜ੍ਹ ਜੇ, ਪਰ ਇਹਨਾਂ ਭੁੱਖੇ ਲੋਕਾਂ ਨੇ, ਇਹਨਾਂ ਨੀਤ ਮਾੜੀ ਲੋਕਾਂ ਨੇ ਸਾਡੇ ਪੰਜਾਬ ਨੂੰ ਤਬਾਹ ਕਰਤਾ। ਅਸੀਂ ਅੱਜ ਸਾਡੀਆਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦੇ ਆਂ ਵੀ ਜਿਹੜੀ ਤੁਸੀਂ ਗ੍ਰਾਂਟ ਚਾਹੇ ਪੇਂਡੂ ਖੇਤਰ ਨੂੰ ਦਿਓ, ਚਾਹੇ ਘਰਾਂ ਨੂੰ ਦਿਓ, ਉਹਦੀ ਇਨਕੁਆਇਰੀ ਵੀ ਕਰਿਆ ਕਰੋ ਬਾਅਦ ਵਿੱਚ, ਦੋ ਸਾਲਾਂ ਬਾਅਦ, ਤਿੰਨਾਂ ਸਾਲਾਂ ਬਾਅਦ, ਵੀ ਆਹ ਅਸੀਂ ਸਕੀਮ ਤੁਹਾਨੂੰ ਦਿੱਤੀ ਸੀ, ਇਹ ਬਰਕਰਾਰ ਹੈਗੀ ਆ ਜਾਂ ਨਹੀਂ, ਇਹਨੂੰ ਪੱਟ ਲਿਆ ਜਾਂ ਕਿੱਧਰ ਗਈ। ਜਦੋਂ ਇਹ ਇਨਕੁਆਇਰੀ ਲੱਗੇਗੀ, ਲੋਕੀ ਗਰਾਂਟਾਂ ਦੀ ਸੰਭਾਲ ਕਰਨਗੇ। ਚਾਹੇ ਤੁਸੀਂ ਘਰ ਨੂੰ ਗਰਾਂਟਾਂ ਦਿੰਦੇ, ਚਾਹੇ ਪਿੰਡ ਨੂੰ ਦਿੰਦੇ, ਚਾਹੇ ਗਲੀਆਂ ਨਾਲੀਆਂ ਨੂੰ ਦਿੰਦੇ, ਉਹਦੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ। ਤੇ ਮੈਂ ਸਾਡੀਆਂ ਸਰਕਾਰਾਂ ਨੂੰ ਅਪੀਲ ਕਰਦਾ ਵੀ ਭਾਈ ਦੇ ਕੇ ਗਰਾਂਟਾਂ ਉਹਦੇ ਦੀ ਇਨਕੁਆਇਰੀ ਤੇ ਕਰਜ਼ਾ ਚੱਕ ਚੱਕ ਕੇ ਪੰਜਾਬ ਨੂੰ ਕਰਜ਼ਾਈ ਨਾ ਕਰੋ। ਕਰਜ਼ਾ ਚੱਕ ਚੱਕ ਕੇ ਮਤਲਬ ਵੀ ਲੋਕਾਂ ਨੂੰ ਸਕੀਮਾਂ ਨਾ ਦਿਓ, ਨਾ ਪਿੰਡਾਂ ਨੂੰ ਦਿਓ। ਲੋਕ ਵਿਕਾਸ ਨੂੰ ਸਮਝਦੇ ਹੀ ਕੁਛ ਨਹੀਂ, ਕਿਉਂਕਿ ਲੋਕਾਂ ਤੇ ਕੋਈ ਜਵਾਬਦੇਹੀ ਹੈ ਨਹੀਂ, ਲੋਕਾਂ ਤੇ ਕੋਈ ਕਾਨੂੰਨ ਕੰਮ ਨਹੀਂ ਕਰਦਾਗਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲੇ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੰਨਾ ਮਰਜ਼ੀ ਲੋਕਾਂ ਨੂੰ ਦੇਈ ਜਾਓ, ਲੋਕਾਂ ਨੇ ਨਹੀਂ ਰੱਜਣਾ। ਪੰਜਾਬ ਨੂੰ ਬੈ ਕਰ ਦਿਓ, ਪੰਜਾਬ ਨੂੰ ਗਹਿਣੇ ਕਰ ਦਿਓ, ਇਹਨਾਂ ਨੂੰ ਕੋਈ ਮਤਲਬ ਨਹੀਂ। ਤੁਹਾਨੂੰ ਤੁਹਾਡੀਆਂ ਕੁਰਸੀਆਂ ਪਿਆਰੀਆਂ, ਇਹਨਾਂ ਨੂੰ ਗਰਾਂਟਾਂ ਪਿਆਰੀਆਂ, ਨਾ ਸੰਭਾਲ ਕਰਨੀ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।